ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਅੱਜ ਸੂਟ ਲੈ ਕੇ ਆਏ ਹਾਂ, ਜਿਵੇਂ ਮੈਂ ਪਹਿਲਾਂ ਦੋ ਹੈਂਡ ਵਰਕ ਦੇ ਸੂਟਾਂ ਦੀ, ਹੈਵੀ ਸੂਟਾਂ ਦੀ ਵੀਡੀਓ ਪਾਈ ਹੈ ਤਾਂ ਸਭ ਨੇ ਬਹੁਤ ਪਸੰਦ ਕੀਤੇ ਆ। ਬਹੁਤ ਸਾਰੇ ਆਰਡਰ ਨੇ ਜੀ, ਅਸੀਂ ਉਹਨਾਂ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 1 ਮੰਥ ਦੇ ਵਿੱਚ ਕੰਪਲੀਟ ਕਰ ਦਈਏ, ਕਿਉਂਕਿ ਆਰਡਰ ਹੀ ਬਹੁਤ ਸਾਰੇ ਨੇ। ਇੱਕ ਇੱਕ ਸੂਟ ਦੇ ਪੰਜ ਪੰਜ ਆਰਡਰ ਨੇ, ਵਿੱਚ ਵਿੱਚ ਇਦਾਂ ਦੇ ਸੂਟ ਨੇ। ਬਹੁਤ ਸਾਰਾ ਪਿਆਰ ਦੇਣ ਲਈ ਪਹਿਲਾਂ ਤਾਂ thank you so ਮੱਚ। ਤੇ ਬਾਕੀ ਹਰ ਇੱਕ ਨੇ ਆਪਣੀ ਚੁਆਇਸ ਦੇ ਅਕੋਰਡਿੰਗ ਵਰਕ ਕਰਵਾਉਂਦਾ, ਕੋਈ ਪੌਂਚਿਆਂ ਤੇ ਕਰਵਾਉਂਦਾ, ਕੋਈ ਦੁਪੱਟੇ ਤੇ ਘੱਟ ਵਰਕ ਕਰਵਾਉਂਦਾ, ਕਿਸੇ ਨੇ ਦੁਪੱਟੇ ਤੇ ਜ਼ਿਆਦਾ ਕਰਾਉਣਾ ਹੁੰਦਾ, ਉਹ ਅਸੀਂ ਕਸਟਮਾਈਜ਼ ਕਰਦੇ ਹਾਂ ਜਿੱਦਾਂ ਵੀ ਤੁਸੀਂ ਕਰਾਉਣਾ ਹੈ। ਅੱਜ ਜਿਹੜੇ ਸੂਟ ਲੈ ਕੇ ਆਈ ਹਾਂ ਜੀ, ਅੱਜ ਮੇਰੇ ਖੁਦ ਦੇ ਹੀ ਬਣੇ ਹੋਏ ਪੀਸ ਨੇ ਵੀ। ਇਹਨਾਂ ਦੇ ਵਿੱਚ ਇੱਕ ਤਾਂ ਅਸੀਂ ਤੁਹਾਨੂੰ ਸਟੱਫ ਨਵਾਂ ਨਵਾਂ ਦਵਾਂਗੇ, ਜਿੱਦਾਂ ਜ਼ਿਆਦਾਤਰ ਔਰਗੈਂਜ਼ਾ, ਕਰੇਪ ਵਗੈਰਾ ਹੀ ਚੱਲਦੀ ਹੈ ਫੰਕਸ਼ਨਾਂ ਦੇ ਵਿੱਚ। ਅੱਜ ਵਾਲੇ ਸਟੱਫ ਅਸੀਂ ਤੁਹਾਨੂੰ ਬਹੁਤ ਨਵੇਂ ਨਵੇਂ ਜਿਹੇ ਸ਼ੇਡ, ਸੌਰੀ, ਸਟੱਫ ਦਵਾਂਗੇ ਤੇ ਇਹਨਾਂ ਦਾ ਪ੍ਰਾਈਸ ਵੀ ਹੈਂਡ ਵਰਕ ਦੇ ਅਕੋਰਡਿੰਗ ਹੀ ਹੋਏਗਾ। ਸਭ ਤੇ ਹੈਂਡ ਵਰਕ ਹੋਇਆ ਹੋਇਆ। ਤੁਸੀਂ ਕਿਸੇ ਵੀ ਕਲਰ ਤੇ ਕਰਾਉਣਾ, ਕੋਈ ਵੀ ਡਿਜ਼ਾਈਨ ਕਰਵਾਉਣਾ, ਕਰਵਾ ਸਕਦੇ ਹੋ। ਸਾਰੇ ਮੇਰੇ ਖੁਦ ਦੇ ਬਣੇ ਹੋਏ ਪੀਸ ਨੇ ਜੀ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸੂਟ ਦੀ ਫੋਟੋ ਲੈ ਕੇ ਸਕਰੀਨਸ਼ਾਟ ਭੇਜ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣੇ ਜਿਹੇ ਸੂਟ ਨੇ ਜਿਹੜੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਿਲਕੁਲ ਨਵਾਂ ਨਵਾਂ ਜਿਹਾ ਸਟੱਫ ਹੈ। ਦੇਖੋ, ਪਹਿਲਾਂ ਤਾਂ ਸੈਲਫ ਹੈ ਜੀ ਸਾਰੇ ਸੂਟ ਦੇ ਵਿੱਚ, ਠੀਕ ਹੈ। ਪਾਰਟੀ ਵੀਅਰ ਰਹੇਗਾ ਜੀ। ਔਰਗੈਂਜ਼ਾ ਸਟੱਫ ਦੇ ਉੱਪਰ ਫਸਟ ਟਾਈਮ ਸੈਲਫ ਆਈ ਆ, ਜਿਹੜਾ ਤੁਹਾਨੂੰ ਅਸੀਂ ਇਹ ਦੇ ਰਹੇ ਹਾਂ। ਬਿਲਕੁਲ ਸੌਫਟ ਤੇ ਰਹੇਗਾ ਸੂਟ। ਇਹ ਅੱਜ ਦੀ ਵੀਡੀਓ ਦਾ ਹਾਈਐਸਟ ਪ੍ਰਾਈਸ ਰਹੇਗਾ, ਤਕਰੀਬਨ 11-12 ਕੁ ਹਜ਼ਾਰ ਰੁਪਏ, ਬਾਕੀ ਉਸ ਤੋਂ ਘੱਟ ਹੀ ਰਹਿਣਗੇ ਸਾਰੇ ਸੂਟ। ਤੁਸੀਂ ਧਿਆਨ ਨਾਲ ਦੇਖ ਲਿਓ, ਇਸ ਸਟੱਫ ਦੇ ਅਕੋਰਡਿੰਗ ਵੀ ਇਹਨਾਂ ਦੇ ਪ੍ਰਾਈਸ ਰਹਿਣਗੇ ਤੇ ਵਰਕ ਤਾਂ ਤੁਸੀਂ ਦੇਖ ਹੀ ਲੈਣਾ। ਅਸੀਂ ਇਹ ਸੂਟ ਨੂੰ ਸਿਲਵਰ ਵਰਕ ਦੇ ਨਾਲ ਬਣਾਇਆ। ਤੁਸੀਂ ਇਸ ਤੇ ਗੋਲਡਨ, ਪਾਣੀ ਗੋਲਡਨ ਜੋ ਵੀ ਬਣਾਉਣਾ ਹੈ ਉਸ ਤੇ ਹੀ ਬਣ ਜਾਏਗਾ, ਪਰ ਇਹ ਸਿਲਵਰ ਦੇ ਉੱਪਰ ਵੀ ਬਹੁਤ ਖਿੜ ਕੇ ਆ ਰਿਹਾ ਹੈ। ਅਗਰ ਕਿਸੇ ਨੇ ਹਲਕਾ ਫੁਲਕਾ ਨਾਲ ਡਾਇਮੰਡ ਪਾਉਣਾ ਹੁੰਦਾ ਤਾਂ ਕੁਝ ਅਲੱਗ ਜਿਹੀ ਲੁੱਕ ਉੱਭਰ ਕੇ ਆਏਗੀ ਸੂਟ ਤੇ। ਬਹੁਤ ਸੋਹਣਾ ਸੂਟ ਆ, ਡਿਜ਼ਾਈਨ ਹੀ ਬਹੁਤ ਪਿਆਰਾ। ਸਾਰੇ ਨੂੰ ਕਟਦਾਣਾ, ਥ੍ਰੈਡ ਵਰਕ ਤੇ ਸਿਲਵਰ ਸਿੱਪੀ ਦੇ ਨਾਲ ਹੀ ਅਸੀਂ ਇਹਨੂੰ ਹਾਈਲਾਈਟ ਕੀਤਾ ਹੋਇਆ। ਬਾਜੂ ਤੇ ਤੁਹਾਨੂੰ ਪ੍ਰੋਪਰ ਕੰਮ ਮਿਲੂਗਾ। ਨਾਲ ਹੈਗੀ ਹੈ ਜੀ ਸਿਲਕ ਦੀ ਸਲਵਾਰ। ਸਭ ਤੋਂ ਮੇਨ ਹੈਗਾ ਇਹਦਾ ਦੁਪੱਟਾ। ਇਹ ਹੈਗਾ ਇਹਦਾ ਦੁਪੱਟਾ, ਕਾਫੀ ਹੈਵੀ ਲੁੱਕ ਦੇ ਵਿੱਚ ਰਹੂਗਾ ਜੀ ਇਹਦਾ ਦੁਪੱਟਾ ਵੀ। ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਹੈਗਾ 11,500 ਇਸ ਸੂਟ ਦਾ। ਇਹ ਦੋ ਤਿੰਨ ਸੂਟ ਹੀ ਹੋਣਗੇ ਇਦਾਂ ਦੇ, ਬਾਕੀ ਸਾਰੇ ਤੁਹਾਨੂੰ 7-8 ਹਜ਼ਾਰ ਦੀ ਰੇਂਜ ਵਿੱਚ ਸੂਟ ਮਿਲ ਹੀ ਜਾਣਗੇ, ਉਸ ਤੋਂ ਘੱਟ ਵੀ ਮਿਲ ਜਾਣਗੇ। ਇਹ ਸੂਟ ਅਸੀਂ ਬਹੁਤ ਪਿਆਰਾ ਬਣਾਇਆ, ਮਤਲਬ ਕੋਸ਼ਿਸ਼ ਕੀਤੀ ਹੈ ਕਿ ਇਸ ਨੂੰ ਅਸੀਂ ਇਸ ਤੇ ਲਹਿੰਗਾ ਸਟਾਈਲ ਨੂੰ ਅਸੀਂ ਸੂਟ ਤੇ ਲੈ ਕੇ ਆਏ ਹਾਂ। ਇਹ ਹੈਗਾ ਪਿਓਰ ਕਰੇਪ ਦਾ ਸਟੱਫ, ਠੀਕ ਹੈ। ਆਰੀ ਵਰਕ ਨੂੰ ਟੋਟਲੀ ਹੈਂਡ ਵਰਕ ਦੇ ਨਾਲ ਬਣਾਇਆ।
ਨੈਕ ਦੇਖ ਲਓ ਪਹਿਲਾਂ ਤਾਂ, ਕੁਛ ਅਲੱਗ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਲਹਿੰਗੇ ਦਾ ਡਿਜ਼ਾਈਨ ਸੀਗਾ ਜਿਹੜਾ ਅਸੀਂ ਸੂਟ ਦੇ ਉੱਪਰ ਕੀਤਾ। ਪਿਓਰ ਕਰੇਪ ਦਾ 5 ਮੀਟਰ ਦਾ ਸੂਟ ਆ, ਬਾਜੂ ਤੇ ਵੀ ਵਰਕ ਆ, ਪੀਕੌਕ ਬਣਿਆ ਹੋਇਆ। ਠੀਕ ਹੈ ਜੀ। ਮੇਨ ਹੈਗਾ ਇਹਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡ ਕੰਟਰਾਸਟ ਵਿੱਚ ਆਏਗਾ ਦੁਪੱਟਾ ਇਹਦਾ। ਇਹ ਹੈ ਰਹੇਗਾ ਸੈਂਟਰ ਦੇ ਵਿੱਚ ਜਿਹੜਾ ਇਹ ਪੈਨਲ ਆ, ਠੀਕ ਹੈ। ਤੇ ਬਾਕੀ ਆ ਜਾਏਗਾ ਆਪਣਾ ਇਦਾਂ ਦਾ ਦੁਪੱਟਾ। ਕੁਛ ਅਲੱਗ ਜਿਹੀ ਲੁੱਕ ਦਾ ਸੂਟ ਹੈ, ਸਾਰੇ ਹੈਵੀ ਘੇਰਾ ਇਹਦਾ, ਦੇਖੋ ਫੋਰ ਸਾਈਡ ਹੈਵੀ ਵਰਕ ਦੇ ਨਾਲ। ਇਹ ਸੂਟ ਦਾ 13,500 ਪ੍ਰਾਈਸ ਰਹੂਗਾ ਜੀ। ਕੁਛ ਅਲੱਗ ਜਿਹੀ ਲੁੱਕ ਹੈ ਜੀ ਸੂਟ ਦੀ, ਬਹੁਤ ਸੋਹਣਾ ਸੂਟ ਆ। ਇਹਨੂੰ ਲੈ ਕੇ ਆਏ ਆ ਜੀ ਅਸੀਂ ਟੈਬੀ ਕ੍ਰਸ਼ ਦੇ ਉੱਪਰ। ਜਿਹੜਾ ਇਹ ਸਟੱਫ ਆ ਟੈਬੀ ਕ੍ਰਸ਼ ਆ, ਤੇ ਹੁਣ ਇਹ ਵੀ ਕਾਫੀ ਜ਼ਿਆਦਾ ਚੱਲਦਾ ਏ ਜਿਹੜਾ ਇਹ ਸਟੱਫ ਹੈ। ਇਹਦਾ 6500 ਪ੍ਰਾਈਸ ਆ ਤੇ ਇਹਨੂੰ ਅਸੀਂ ਹੈਂਡ ਵਰਕ ਦੇ ਨਾਲ ਬਣਾਇਆ, ਬਿਲਕੁਲ ਨਵਾਂ ਜਿਹਾ ਸਟੱਫ ਹੈ ਇਹ। ਬਹੁਤ ਸੋਹਣਾ ਸੂਟ ਆ, 6500 ਦਾ। ਤੇ ਦੁਪੱਟਾ ਜਿਹੜਾ ਉਹ ਵੀ ਸੇਮ ਰਹੂਗਾ ਜੀ, ਤੇ ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਇਹਨੂੰ ਹਲੇ ਲੇਸ ਲਗਾਣੀ ਆ। ਇਹ ਹੈਗਾ ਜੀ ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਨਵਾਂ ਸਟੱਫ ਲੈ ਕੇ ਆਏ ਆ। ਇਹ ਵੀ ਤੁਹਾਨੂੰ ਆਲ ਓਵਰ ਸੂਟ ਮਿਲੇਗਾ 5 ਮੀਟਰ। ਬਹੁਤ ਸੋਹਣਾ ਡਿਜ਼ਾਈਨ ਆ। ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ, ਲਾਈਨਿੰਗ ਦੇ ਉੱਪਰ ਆ ਜੀ, ਸਟੱਫ ਰਹੇਗਾ ਇਹ ਤਕਰੀਬਨ ਟਿਸ਼ੂ ਦੇ ਉੱਪਰ। ਸਾਰਾ ਹੀ ਦੁਪੱਟਾ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਤੇ 6000 ਹੈਗਾ ਇਸ ਸੂਟ ਦਾ ਪ੍ਰਾਈਸ। ਇਹ ਮੇਰੇ ਵੀ ਪਾਇਆ ਹੋਇਆ ਸੀਗਾ ਪੀਚ ਕਲਰ ਜਾਰਜੈਟ ਦੇ ਉੱਪਰ ਸੇਮ ਡਿਜ਼ਾਈਨ, ਜਿਸ ਦਿਨ ਐਗਜ਼ੀਬਿਸ਼ਨ ਸੀਗੀ ਉਸ ਦਿਨ ਮੈਂ ਪਾਇਆ ਹੋਇਆ ਸੀਗਾ ਇਹ ਸੇਮ ਡਿਜ਼ਾਈਨ। ਉਹੀ ਅਸੀਂ ਰੈਡੀ ਕੀਤੇ ਆ ਕਾਫੀ ਸਾਰੇ। ਤੇ ਇਹ ਵੀ ਸੇਮ ਹੀ ਸਟੱਫ ਦੇ ਉੱਪਰ ਰਹੇਗਾ, ਕਲਰ ਚੇਂਜ ਆ ਤੇ ਇਹਦਾ ਡਿਜ਼ਾਈਨ ਚੇਂਜ ਆ। ਨੇ ਵੀ ਨੈਕ ਦੇ ਵਿੱਚ ਲੈ ਕੇ ਆਏ ਆ ਜੀ ਸੂਟ ਨੂੰ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਨੈਕ ਹੀ ਬਹੁਤ ਪਿਆਰਾ ਬਣਿਆ ਹੋਇਆ। ਤੇ ਜਿਹੜੀ ਇਹਦੀ ਬਾਜੂ ਨੇ ਉਹ ਤੁਹਾਨੂੰ ਅਮਰੇਲਾ ਸ਼ੇਪ 'ਚ ਮਿਲ ਜਾਣਗੀਆਂ, ਤੁਸੀਂ ਵੈਲ ਬਾਜੂ ਬਣਾ ਸਕਦੇ ਹੋ। ਠੀਕ ਹੈ। ਤੇ ਜਿਹੜਾ ਇਹ ਰਹੂਗਾ ਜੀ ਇਹਦੀ ਸਟ੍ਰੇਟ ਸਲਵਾਰ ਦੇ ਉੱਪਰ ਕੰਮ। ਠੀਕ ਹੈ। ਬਾਜੂ ਨੇ, ਨੈਕ ਆ, ਹੈਵੀ ਵਰਕ ਹੈ ਜੀ ਸਾਰੇ ਹੀ, ਇਹ ਪਰਲਸ ਵਰਕ ਦੇ ਨਾਲ ਰਹੂਗਾ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਫੋਰ ਸਾਈਡ ਕਾਫੀ ਹੈਵੀ ਵਰਕ ਹੈ ਵਾਲਾ, ਤੇ ਸਾਰੇ ਚ ਬੂਟੀ ਰਹੂਗੀ। 7000 ਹੈਗਾ ਇਸ ਸੂਟ ਦਾ ਪ੍ਰਾਈਸ। ਇਹ ਵੀ ਤੁਹਾਨੂੰ ਟੈਬੀ ਦੇ ਉੱਪਰ ਮਿਲੇਗਾ ਜੀ। ਠੀਕ ਹੈ। ਬਹੁਤ ਸੌਫਟ ਸਟੱਫ ਆ। 7500 ਹੈਗਾ ਇਸ ਸੂਟ ਦਾ ਪ੍ਰਾਈਸ।
ਇਹਦੇ ਨਾਲ ਅਸੀਂ ਹਲੇ ਸਲਵਾਰ ਡਾਈ ਕਰਵਾਉਣੀ ਆ। ਤੁਸੀਂ ਸੇਮ ਸਟੱਫ ਦੀ ਲੈਣੀ ਆ, ਸੇਮ ਦੀ ਲੈ ਸਕਦੇ ਹੋ, ਜਾਂ ਫਿਰ ਕਰੇਪ ਦੀ ਲੈਣੀ ਹੈ, ਕਰੇਪ ਦੀ ਲੈ ਸਕਦੇ ਹੋ। ਕਲਰਫੁੱਲ ਇਹਦੇ ਵਿੱਚ ਦਬਕਾ ਪਾਇਆ ਹੋਇਆ, ਅਲੱਗ ਲੁੱਕ ਨਿਕਲ ਕੇ ਆ ਰਹੀ ਆ ਸਾਰੀ ਵਰਕ ਦੀ। ਬਹੁਤ ਸੋਹਣਾ ਵਰਕ ਆ। ਠੀਕ ਹੈ ਜੀ। ਟੈਬੀ ਦਾ ਹੀ ਇਹਦੇ ਨਾਲ ਰਹੂਗਾ ਦੁਪੱਟਾ ਤੇ ਸਾਰੇ ਚ ਰਹੂਗੀ ਜੀ ਬੂਟੀ। ਠੀਕ ਹੈ। ਨੈਕਸਟ ਸੂਟ ਦੇ ਰਹੇ ਹਾਂ, 8700 ਹੈਗਾ ਇਸ ਸੂਟ ਦਾ ਪ੍ਰਾਈਸ। ਦੁਪੱਟਾ ਰਹੇਗਾ ਟੈਬੀ ਦਾ ਹੀ। ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਹੈ, ਸੈਂਟਰ ਪੈਨਲ ਦੇ ਨਾਲ ਦੁਪੱਟਾ, ਫੋਰ ਸਾਈਡ ਵਰਕ ਆ ਤੇ ਸਾਰੇ ਦੇ ਵਿੱਚ ਇਦਾਂ ਬੂਟੀ ਰਹੇਗੀ। ਬਹੁਤ ਸੋਹਣਾ ਸੂਟ ਆ। ਇਹ ਹੈਗਾ ਜੀ ਬਿਲਕੁਲ ਨਵਾਂ ਜਿਹਾ ਸਟੱਫ, ਬਹੁਤ ਸੋਹਣਾ ਸਟੱਫ ਆ। 8000 ਹੈਗਾ ਇਸ ਸੂਟ ਦਾ ਪ੍ਰਾਈਸ। ਬਿਲਕੁਲ ਨਿਊ ਸਟੱਫ ਆ ਸੈਲਫ ਦੇ ਉੱਪਰ। ਵਰਕ ਦੀ ਯੂਨੀਕਨੈਸ ਦੇਖੋ ਜੀ, ਬਹੁਤ ਸੋਹਣਾ ਵਰਕ ਹੈ। ਬਾਜੂ ਤੇ ਵੀ ਤੁਹਾਨੂੰ ਹੈਵੀ ਵਰਕ ਮਿਲੇਗਾ। ਦੇਖੋ, ਘੇਰਾ ਬਣਿਆ ਹੋਇਆ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਦੇ ਨਾਲ ਵੀ ਸਲਵਾਰ ਡਾਈ ਕਰਾਣੀ ਹੈ। ਇਹ ਦੁਪੱਟਾ ਜੀ ਸੇਮ ਦੇ ਵਿੱਚ, ਇਹਦਾ 8000 ਪ੍ਰਾਈਸ ਆ। ਇਹ ਹੈਗੀ ਜੀ ਟੈਬੀ ਸਿਲਕ, ਬਹੁਤ ਸੋਹਣਾ ਸਟੱਫ ਆ ਟੈਬੀ ਸਿਲਕ ਦਾ। ਹੈਂਡ ਵਰਕ ਦੇ ਉੱਪਰ ਸੂਟ ਆ। 7200 ਇਸ ਸੂਟ ਦਾ ਪ੍ਰਾਈਸ ਆ। ਬਿਲਕੁਲ ਸੌਫਟ ਸਟੱਫ ਆ, ਬਹੁਤ ਜ਼ਿਆਦਾ ਸੌਫਟ ਆ। ਇਦਾਂ ਕਾਰਨਰ ਹੈਵੀ ਚ ਰਹਿਣਗੇ, ਸਾਰੇ ਚ ਰਹੇਗੀ ਬੂਟੀ। 7200 ਪ੍ਰਾਈਸ ਆ। ਇਹਦੀ ਵੀ ਸਲਵਾਰ ਡਾਈ ਕਰਾਣੀ ਆ। ਜਿੰਨੇ ਵੀ ਮੈਂ ਤੁਹਾਨੂੰ ਪ੍ਰਾਈਸ ਦੱਸਦੀ ਆ, ਵਿਦ ਸਲਵਾਰ ਦੱਸਦੀ ਆ ਸਾਰੇ ਸੂਟ ਦੇ। ਜਿਹੜਾ ਵੀ ਸੂਟ ਤੁਸੀਂ ਬੁੱਕ ਕਰੋਗੇ, ਅਸੀਂ ਤੁਹਾਨੂੰ ਸਲਵਾਰ ਡਾਈ ਕਰਵਾ ਕੇ ਫਿਰ ਭੇਜਾਂਗੇ ਜੀ ਸੂਟ। ਅਗਰ ਤੁਸੀਂ ਸਟਿਚ ਕਰਵਾਉਣਾ ਤਾਂ ਸਟਿਚ ਕਰਵਾ ਸਕਦੇ ਹੋ। ਦੇਖੋ ਸੂਟ, ਇਹ ਵੀ ਟੈਬੀ ਸਿਲਕ ਤੇ ਹੀ ਆ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਆ। ਇਹ 7000 ਦਾ ਸੂਟ ਆ। ਸਾਰੇ ਦੁਪੱਟੇ 'ਚ ਇਦਾਂ ਲਾਈਨਾਂ ਰਹਿਣਗੀਆਂ, ਫੋਰ ਸਾਈਡ ਬਹੁਤ ਸੋਹਣਾ ਵਰਕ ਆ। ਇਹ ਹੈਗੀ ਜੀ ਕੁਛ ਅਲੱਗ ਲੁੱਕ, ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਸੂਟ ਆ।
ਇਹਦਾ ਹੈਗਾ 10,000 ਪ੍ਰਾਈਸ ਇਸ ਸੂਟ ਦਾ। ਬਹੁਤ ਪਿਆਰਾ ਸੂਟ ਹੈ, ਵਰਕ ਹੀ ਬਹੁਤ ਸੋਹਣਾ ਹੈ। ਬਾਜੂ ਤੇ ਵੀ ਵਰਕ ਹੈ, ਦੁਪੱਟੇ ਦੀ ਯੂਨੀਕਨੈਸ ਬਹੁਤ ਜ਼ਿਆਦਾ ਹੈ। ਸਾਰੇ ਦੁਪੱਟੇ 'ਚ ਬਹੁਤ ਪਿਆਰਾ ਵਰਕ ਹੈ। ਠੀਕ ਹੈ ਜੀ, ਫੋਰ ਸਾਈਡ ਵੀ ਹੈਵੀ ਵਰਕ ਆ। 10,000 ਦਾ ਸੂਟ ਹੈ। ਨੈਕਸਟ ਦਿੰਦੇ ਆ ਜੀ ਤੁਹਾਨੂੰ ਗ੍ਰੇ ਕਲਰ ਦਾ ਸੂਟ ਆ। ਇਹ ਵੀ ਟੈਬੀ ਸਿਲਕ ਤੇ ਆ, ਸਟੱਫ ਹੈ ਜਿਹੜਾ ਇਹਦਾ। ਠੀਕ ਹੈ, ਤੇ ਇਹ ਹੈਗਾ ਜੀ ਸਾਰਾ ਦੁਪੱਟਾ ਇਹਦਾ। 7000 ਹੈਗਾ ਇਸ ਸੂਟ ਦਾ ਪ੍ਰਾਈਸ। ਬਹੁਤ ਸੋਹਣਾ ਸੂਟ ਆ, ਸਟੱਫ ਹੀ ਬਹੁਤ ਪਿਆਰਾ ਹੈ। ਵਰਕ ਦੇਖੋ ਕਿੰਨਾ ਸੋਹਣਾ ਹੈ, ਸੇਮ ਹੀ ਸਟੱਫ ਦੇ ਉੱਪਰ ਦੁਪੱਟਾ ਰਹੇਗਾ। ਤੇ ਪ੍ਰਾਈਸ ਹੈਗਾ ਜੀ ਇਸ ਸੂਟ ਦਾ 7500। ਇਹ ਸੂਟ ਹੈਗਾ ਜੀ 85 ਦਾ। ਇਹ ਵੀ ਬਹੁਤ ਪਿਆਰਾ ਵਰਕ ਹੈ। ਇਹ ਹੈਗਾ ਗਲਾਸ ਤੇ ਜੀ, ਗਲਾਸ ਟਿਸ਼ੂ ਦੇ ਸੂਟ ਨੇ ਜਿਹੜੇ ਦੋਨੋਂ ਹੀ ਤੁਹਾਨੂੰ ਦਿਖਾਏ ਆ। ਵਰਕ ਦੇਖੋ ਕਿੰਨਾ ਪਿਆਰਾ ਹੈ। ਇਹਨੂੰ ਹਲੇ ਟਿਸ਼ੂ ਲੱਗੇਗਾ, ਸਲਵਾਰਾਂ ਡਾਈ ਹੋਣੀ ਇਹਨਾਂ ਦੀਆਂ। 8500 ਦਾ ਸੂਟ ਆ। ਇਹ ਹੈਗਾ ਜੀ ਟੈਬੀ ਸਿਲਕ ਦੇ ਉੱਪਰ, 6500 ਦਾ ਸੂਟ ਆ। ਕਲਰ ਵੀ ਬਹੁਤ ਸੋਹਣਾ ਹੈ, ਬਹੁਤ ਪਿਆਰਾ ਨਿਓਨ ਜਿਹਾ ਸ਼ੇਡ ਆ, ਸੈਂਟਰ ਪੈਨਲ ਦੇ ਨਾਲ ਆ। ਘੇਰੇ ਦਾ ਕੋਈ ਇਸ਼ੂ ਨਹੀਂ, ਜਿੰਨਾ ਮਰਜ਼ੀ ਬਣਾ ਸਕਦੇ ਹੋ। ਦੁਪੱਟਾ ਵੀ ਹੈਵੀ ਇੱਦਾਂ ਰਹੇਗਾ ਜੀ ਇਹਦਾ ਦੁਪੱਟਾ, 6500। ਇਹ ਵੀ ਤੁਹਾਨੂੰ ਗਲਾਸ ਦੇ ਉੱਪਰ ਮਿਲੇਗਾ ਜੀ। 10,000 ਦਾ ਸੂਟ ਆ, ਗਲਾਸ ਟਿਸ਼ੂ ਤੇ ਰਹੇਗਾ ਇਹ ਵਾਲਾ ਸਟੱਫ। ਦੇਖੋ ਸੂਟ ਬਹੁਤ ਪਿਆਰਾ, ਵਰਕ ਹੀ ਬਹੁਤ ਸੋਹਣਾ ਐਂਟੀਕ ਦੇ ਵਿੱਚ, ਹੈਵੀ ਬਾਜੂ ਨੇ ਤੇ ਕਰਸ਼ ਦੇ ਵਿੱਚ ਹੈਗਾ ਇਹਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਰਹੂਗੀ ਬੂਟੀ ਤੇ ਬੇਲ। ਠੀਕ ਹੈ ਜੀ, ਇਹਦੀ ਵੀ ਸਲਵਾਰ ਡਾਈ ਕਰਾਣੀ ਆ। 10,000 ਪ੍ਰਾਈਸ ਆ ਸੂਟ ਦਾ। ਨੈਕਸਟ ਫਿਰ ਤੋਂ ਟੈਬੀ ਤੇ ਆ ਗਿਆ ਜੀ, 7000 ਪ੍ਰਾਈਸ ਆ ਸੂਟ ਦਾ। ਕਟਦਾਣੇ ਤੇ ਆਰੀ ਵਰਕ ਦੇ ਨਾਲ ਬਣਿਆ ਹੋਇਆ ਪੀਸ ਆ, ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ ਹੈ। ਸਾਰੇ party wear suit, full designer, ਸਾਰੇ ਦੁਪੱਟੇ 'ਚ ਵਰਕ, 7500। ਵੀ ਨੈਕ 'ਚ ਦਿੰਦੇ ਆ ਜੀ, 6800 ਹੈਗਾ ਸੂਟ ਦਾ ਪ੍ਰਾਈਸ।
ਇਹ ਬਣਿਆ ਹੋਇਆ ਵੀ ਨੈਕ ਤੇ ਸਟੱਫ ਹੈਗਾ ਟੈਬੀ ਸਿਲਕ ਦੇ ਉੱਪਰ, ਠੀਕ ਹੈ। ਇਹ ਹੈਗਾ ਜੀ ਇਹਦੀ ਬਾਜੂ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ, ਚਾਹੇ ਤੁਸੀਂ ਸਲਵਾਰ ਤੇ ਲਿਆ ਸਕਦੇ ਹੋ, ਬਹੁਤ ਸੋਹਣਾ ਵਰਕ ਹੈ। ਇਹ ਹੈਗਾ ਇਹਦਾ ਫੋਰ ਸਾਈਡ ਦੁਪੱਟਾ, 6800 ਹੈਗਾ ਪ੍ਰਾਈਸ। 7000 ਦਾ ਸੂਟ ਹੈ ਜੀ, ਟੈਬੀ ਸਿਲਕ ਦੇ ਉੱਪਰ ਸਟੱਫ ਆ। ਵਰਕ ਦੇਖੋ, ਗੋਲਡਨ ਤੇ ਗੋਲਡਨ ਦਾ ਕੁਛ ਅਲੱਗ ਜਿਹੀ ਲੁੱਕ ਦਾ ਸੂਟ ਹੈ। ਨਾਲ ਲਈ ਹੋਵੇ ਮੈਰੂਨ ਕਲਰ ਦੀ ਫੁਲਕਾਰੀ, ਬਹੁਤ ਸੋਹਣਾ ਸੂਟ ਬਣਨਾ ਹੈ, ਠੀਕ ਹੈ ਜੀ। ਸੇਮ ਦੁਪੱਟਾ, ਸਾਰੇ ਦੁਪੱਟੇ 'ਚ ਇੱਦਾਂ ਬੂਟੀ ਰਹੇਗੀ, ਬੂਟੀ ਵੀ ਬਹੁਤ ਪਿਆਰੀ ਬਣੀ ਹੋਈ ਆ। 7000 ਦਾ ਸੂਟ ਸੀਗਾ। ਨੈਕਸਟ ਦਿਖਾਉਂਦੇ ਆ ਜੀ, 8200 ਦਾ ਸੂਟ ਆ, 8200 ਦਾ, ਟੈਬੀ ਸਿਲਕ ਦੇ ਉੱਪਰ ਸੂਟ ਆ। ਵਰਕ ਦੇਖੋ, ਪਿਓਰ ਬਹੁਤ ਸੋਹਣਾ ਸੂਟ ਆ, ਸਾਰੇ ਦਬਕੇ ਦਾ ਹੈਵੀ ਵਰਕ ਕੀਤਾ ਹੋਇਆ ਸੂਟ ਦੇ ਉੱਪਰ, ਠੀਕ ਹੈ ਜੀ। ਤੇ ਦੁਪੱਟਾ ਤੇ ਵੀ ਸਾਰੇ 'ਚ ਬੂਟੀ ਰਹੂਗੀ। 8200 ਹੈਗਾ ਪ੍ਰਾਈਸ। ਨੈਕਸਟ ਹੈਗਾ 6500 ਦਾ, 6500 ਦਾ ਸੂਟ ਆ ਜੀ। ਸਟੱਫ ਹੈਗਾ ਟੈਬੀ ਸਿਲਕ ਦਾ, ਬਹੁਤ ਸੌਫਟ ਸਟੱਫ ਆ। ਜਿਨ੍ਹਾਂ ਦੀ ਸਕਿਨ ਤੋਂ ਥੋੜਾ ਚੁੱਭਣੇ ਵਾਲਾ ਜਾਂ ਖੜਾ ਖੜਾ ਜਿਹਾ ਕੱਪੜਾ ਨਹੀਂ ਪੈਣੇ ਵਾਲਾ, ਟੈਬੀ ਸਿਲਕ ਉਹਨਾਂ ਵਾਸਤੇ ਬਹੁਤ ਬੈਸਟ ਆ। ਸੌਫਟ ਸਟੱਫ ਹੁੰਦਾ ਤੇ ਪ੍ਰਾਈਸ ਹੈਗਾ ਜੀ ਇਸ ਸੂਟ ਦਾ 6500। ਪਿਓਰ ਵਿਸਕੋਸ ਤੇ ਦਿੰਨੇ ਆ। ਬਹੁਤ ਸੋਹਣਾ ਸੂਟ ਆ ਇਹ। ਅਸੀਂ ਪੈਚ ਵਰਕ ਕੀਤਾ ਇਸ ਸੂਟ ਦੇ ਉੱਪਰ। ਜਦੋਂ ਮੈਂ ਖੋਲਾਂਗੀ ਤਾਂ ਇਹ ਸਿੰਗਲ ਹੋ ਜਾਏਗਾ। ਹੁਣ ਤੁਸੀਂ ਇਦਾਂ ਹੀ ਪਏ ਦੀ ਲੁੱਕ ਦੇਖ ਸਕਦੇ ਹੋ। ਹੈਵੀ ਨੈਕ ਹੈ ਇਸ ਦਾ ਤੇ ਇਹ ਹੈਗਾ ਜੀ ਸਾਰੇ ਸੂਟ ਦਾ ਫਰੰਟ। ਬਹੁਤ ਪਿਆਰਾ ਸੂਟ ਆ। 10,000 ਦਾ ਸੂਟ ਆ ਜੀ ਇਹ, 10,000 ਦਾ। ਫੋਰ ਸਾਈਡ ਬਰੀਕ ਬੇਲ ਬਣੀ ਹੋਈ ਆ, ਬੇਲ ਦੀ ਲੁੱਕ ਹੀ ਬਹੁਤ ਸੋਹਣੀ ਆ। ਐਦਾਂ ਹੈਗਾ ਜੀ ਸੂਟ ਇਹ, ਠੀਕ ਹੈ। 10,000 ਪ੍ਰਾਈਸ ਆ। ਇੱਕ ਪੀਸ ਤੁਹਾਨੂੰ ਹੋਰ ਦਿਖਾਨੀ ਆ। ਸਲਵਾਰਾਂ ਇਹਨਾਂ ਦੇ ਨਾਲ ਅਸੀਂ ਤੁਹਾਨੂੰ ਕਰੇਪ ਦੀਆਂ ਦਵਾਂਗੇ ਸਾਰੇ ਸੂਟਾਂ ਦੇ ਨਾਲ, ਜਿਨ੍ਹਾਂ ਦੇ ਨਾਲ ਡਾਈ ਹੋਣੀ ਹੈ, ਕਰੇਪ ਦੀ ਸਲਵਾਰ ਹੋਏਗੀ। ਸੂਟ ਦੇਖੋ ਤੇ ਕਲਰ ਦੇਖੋ ਜੀ ਸੂਟ ਦਾ, ਵਰਕ ਦੇਖੋ, ਇੱਕ ਇੱਕ ਚੀਜ਼ ਇਸ ਸੂਟ ਵਿੱਚ ਦੇਖਣ ਵਾਲੀ ਆ। ਬਹੁਤ ਪਿਆਰਾ ਪੀਸ ਆ।
ਬਹੁਤ ਸੋਹਣਾ ਸੂਟ ਆ। ਇਹ ਹੈਗਾ ਜੀ ਇਹਦਾ ਦੁਪੱਟਾ। ਸਲਵਾਰ ਪਿਓਰ ਕਰੇਪ ਦੀ ਆਏਗੀ, ਪਿਓਰ ਤੇ ਔਰਗੈਂਜ਼ਾ ਤੇ ਆ। 8700 ਹੈਗਾ ਇਸ ਸੂਟ ਦਾ ਪ੍ਰਾਈਸ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ ਸਾਰੇ ਸੂਟ। ਵੀਡੀਓ ਦੇਖਣ ਲਈ thank you ਜੀ, thank you so much.